ਕਹਿੰਦੇ ਨੇ ਕਿ ਸ਼ਾਇਦ ਸੂਰਮੇ ਸ਼ਹੀਦ ਹੋ ਜਾਂਦੇ ਨੇ, ਮਗਰ ਤਾਰੀਖ ਦੇ ਉੱਤੇ ਆਪਣੀ ਐਡੀ ਵੱਡੀ ਛਾਪ ਛੱਡਦੇ ਨੇ ਕਿ ਸਦੀਆਂ ਤੱਕ ਉਹ ਭੁਲਾਈ ਨਹੀਂ ਜਾ ਸਕਦੀ। ਦਿਲ ਥੋੜ੍ਹਾ ਥੋੜ੍ਹਾ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ ਸਰਦਾਰ ਹਰੀ ਸਿੰਘ ਨਲਵਾ ਜੀ ਦੀ ਸਮਾਧ ਦੇ ਉੱਤੇ, ਜਿੱਥੇ ਪੰਜਾਬ ਦਾ ਇਹ ਸੂਰਮਾ ਸ਼ੇਰ ਪੁੱਤਰ ਜਿਹੜਾ ਸੀ, ਸਾਰੇ ਪੰਜਾਬ ਨੂੰ ਉਹਨਾਂ ਤੇ ਫਖਰ ਸੀ। ਕਹਿੰਦੇ ਨੇ ਹਮੇਸ਼ਾ ਅਫਗਾਨੀ ਜਿਹੜੇ ਸਨ, ਉਹ ਪੰਜਾਬ ਦੇ ਉੱਤੇ ਕਰਦੇ ਰਹੇ ਹਮਲੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਅੰਦਰ ਇਹ ਸ਼ੇਰ ਨੇ ਥੰਮਾ ਪਾਇਆ ਸੀ। ਅੱਜ ਤੱਕ 200, 250 ਸਾਲ ਹੋ ਗਏ ਨੇ, ਅੱਜ ਤੱਕ ਕਦੀ ਮੁੜ ਪੰਜਾਬ ਦੇ ਉੱਤੇ ਅਫਗਾਨੀਆਂ ਨੇ ਹਮਲਾ ਨਹੀਂ ਕੀਤਾ। ਇੱਥੇ ਮੇਰਾ ਖਿਆਲ ਹੈ ਕਿ ਫੀਲ ਉਹ ਕਰ